ਬਾਈ ਸਾਲ ਮੁੰਡੇ ਦੀ ਉਮਰ ਆ ਤੇ ਸੱਤ ਸਾਲ ਬੱਚੀ ਦੀ ਉਮਰ ਆ, ਤੇ ਬੱਚੀ ਉਹਦੇ ਸਕੇ ਚਾਚੇ ਦੀ ਭੈਣ ਆ ਤੇ ਇੱਕੋ ਘਰੇ ਰਹਿੰਦੇ ਆ, ਸਰੀਰਕ ਸੰਬੰਧ ਉਹਨਾਂ ਦੇ ਚੱਲ ਰਹੇ ਸੀ। ਵੀ ਸ਼ਰਮ ਆਉਂਦੀ ਆ, ਘਰੇ ਦੋ ਹੀ ਬੱਚੇ ਆ, ਇੱਕ ਲੜਕਾ ਇੱਕ ਲੜਕੀ, ਦੋਵੇਂ ਅਠਾਰਾਂ ਸਾਲ ਤੋਂ ਛੋਟੇ ਆ, ਤੇ ਸਾਨੂੰ ਦੱਸਣ 'ਚ ਸ਼ਰਮ ਆਉਂਦੀ ਆ ਵੀ ਦੋਵੇਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਚੱਲ ਰਹੇ ਆ, ਇੱਕ ਪਰਿਵਾਰ, ਸਕੇ ਭੈਣ ਭਰਾ, ਸਕੇ ਇੱਕ ਕੁੱਖੋਂ ਜੰਮੇ ਹੋਏ। ਤੇ ਹੁਣ ਸੱਤਵਾਂ ਦਰਿਆ ਵਗਣਾ ਸ਼ੁਰੂ ਹੋ ਗਿਆ, ਉਹ ਹੈਗਾ ਕਾਮ ਦਾ। ਇਸ ਨੂੰ ਅਸੀਂ ਸ਼ਰਮ 'ਚ ਨਹੀਂ ਆਊਗੀ, ਉਹਨੂੰ ਆਪਾਂ ਵੀ ਸੈਕਸ ਵੀ ਕਹਿ ਸਕਦੇ ਹਾਂ। ਇਹ ਵੈਦ ਸੁਖਵੀਰ ਸਿੰਘ ਆ ਤੇ ਇਹਨੇ ਆਪਣੇ ਪੇਜ ਦੇ ਉੱਤੇ ਲਿਖ ਕੇ ਪਾਇਆ ਵੀ ਘਰ ਵਾਲੇ ਦੀ ਰੂਹ ਖੁਸ਼ ਹੋ ਜੂ ਪਹਿਲੀ ਰਾਤ ਹੀ ਜੇ ਵਿਆਹ ਤੋਂ ਪੰਦਰਾਂ ਦਿਨ ਪਹਿਲੋਂ ਔਰਤ ਆ ਸਾਡੀ ਦਵਾਈ ਖਾ ਲੂਗੀ। ਫੇਰ ਉਹਨੇ ਲਿਖ ਕੇ ਪਾਇਆ ਆਪਦੀ ਫੋਟੋ ਆ ਵੀ ਹਥਿਆਰ ਦੇ ਚਰਚੇ ਦੁਨੀਆ 'ਚ ਹੋਣਗੇ ਤੇ ਅਸੀਂ ਬੱਚੇ ਨਹੀਂ ਹੈਗੇ, ਸਾਨੂੰ ਪਤਾ ਸਾਰਾ ਕੁਝ ਕਿਹੜੇ ਹਥਿਆਰਾਂ ਦੀਆਂ ਗੱਲਾਂ ਕਰ ਰਹੇ ਆ ਵੈਦ। ਇਸੇ ਨੇ ਫਿਰ ਲਿਖ ਕੇ ਪਾਇਆ ਵੀ ਜਿਹਨੇ ਇੱਕ ਵਾਰ ਡੱਬੀ ਖਾ ਲਈ ਪੂਰੀ ਰਾਤ ਠੱਕ ਠੱਕ ਨਹੀਂ ਰੁਕਣੀ। ਤੇ ਜਾਂ ਕਿਸੇ ਹੋਰ ਵੈਦ ਦਾ, ਤੇ ਉਹਦੇ 'ਚ ਲਿਖਿਆ ਸੀ ਵੀ ਲੜਕੀਆਂ ਵਿਆਹ ਤੋਂ ਪਹਿਲਾਂ ਜਿੰਨੇ ਮਰਜ਼ੀ ਮੁੰਡਿਆਂ ਦੇ ਨਾਲ ਮਿਲਣ ਤੇ ਜਦੋਂ ਤੁਸੀਂ ਵਿਆਹ ਕਰਾਉਣਾ ਤੇ ਪੰਦਰਾਂ ਦਿਨ ਪਹਿਲਾਂ ਆਹ ਦਵਾਈ ਖਾ ਲਿਓ ਤੇ ਘਰ ਵਾਲੇ ਨੂੰ ਤੁਸੀਂ ਵਰਜਨ ਲੱਗੋਗੀਆਂ। ਮੈਨੂੰ ਪੜ੍ਹਨ 'ਚ ਸ਼ਰਮ ਆਉਂਦੀ ਆ, ਸ਼ਾਇਦ ਤੁਸੀਂ ਜ਼ੂਮ ਕਰ ਲਿਓ ਇਹਦੇ ਤੇ ਜੋ ਵੀ ਲਿਖਿਆ ਪੜ੍ਹ ਲੈਣਗੇ। ਇਹ ਕਹਿੰਦਾ ਰਾਜੇ ਮਹਾਰਾਜੇ ਆਹ ਦਵਾਈਆਂ ਖਾਂਦੇ ਹੁੰਦੇ ਸੀ, ਸੌ ਰਾਣੀਆਂ ਰੱਖਦੇ ਹੁੰਦੇ ਸੀ, ਤੁਸੀਂ ਵੀ ਵਰਤੋ, ਦਵਾਈ ਖਾਓ। ਹਰ ਐਤਵਾਰ ਅਸੀਂ ਅੰਮ੍ਰਿਤਸਰ ਮਿਲਾਂਗੇ ਤੇ ਬੁੱਧਵਾਰ ਬਟਾਲੇ ਮਿਲਾਂਗੇ, ਲੱਕੜ ਦੇ ਬਾਲੇ ਵਰਗਾ ਕਰ ਲਓ। ਤੇ ਕਿਸੇ ਦੀ ਧੀ ਭੈਣ ਨੂੰ ਹੱਥ ਪਾ ਲਿਆ ਤੇ ਫਿਰ ਲੋਕਾਂ ਨੂੰ ਥਾਂ ਨਹੀਂ ਥਿਆਉਣਾਗਾ ਵੀ ਕਿੱਥੇ ਜਾ ਕੇ ਮਰ ਗਏ। ਕਹਿੰਦਾ ਸਾਡੀ ਦਵਾਈ ਖਾਓ ਤੇ ਤੁਸੀਂ ਦਸ ਦਸ ਔਰਤਾਂ ਨੂੰ ਖੁਸ਼ ਕਰ ਦੋਗੇ। ਬੁੱਢੇ ਬੰਦੇ ਅੰਦਰ ਅਠਾਰਾਂ ਸਾਲ ਦੇ ਨੌਜਵਾਨ ਜਿੰਨਾ ਜੋਸ਼ ਭਰ ਦੂਗੀ ਸਾਡੀ ਦਵਾਈ। ਆਪਦੇ ਹਥਿਆਰ ਨੂੰ ਲੋਹੇ ਦੀ ਰਾੜ ਵਰਗਾ ਕਰ ਲਓ ਸਾਡੀ ਦਵਾਈ ਖਾ ਕੇ। ਵੈਦ ਜੀ ਕਹਿ ਰਹੇ ਗੁਰਮੀਤ ਸਿੰਘ ਜੀ, ਆਹ ਪੜ੍ਹ ਲਓ ਇੱਥੇ ਕੀ ਲਿਖਿਆ। ਅਸੀਂ ਉਹਦੇ ਤੇ ਮਾਰਕ ਕਰਤਾ, ਇਹਨੇ ਬੱਚਿਆਂ ਦੀ ਉਹ ਲਾਈ ਸੀ ਪੈਂਟ ਦੇ ਵਿੱਚੋਂ ਜਿੱਪ ਖੋਲ੍ਹ ਕੇ ਤੇ ਉੱਤੇ ਲਿਖਿਆ ਸੀਗਾ ਇਹ ਵੀ ਨਿੱਕੀ ਤੋਂ ਇਦਾਂ ਕਰਕੇ ਸਾਡਾ ਵੀ ਸਪੈਸ਼ਲ ਤੇਲ ਆ ਜੇ ਤੁਸੀਂ ਸਾਈਜ਼ ਵੱਡਾ ਕਰਨਾ। ਵੈਦ ਦਰਸ਼ਨ ਸਿੰਘ ਸਰਦਾਰ ਆ, ਕੁੰਡੀਆਂ ਮੁੱਛਾਂ ਰੱਖੀਆਂ, ਸੰਦ ਲੋਹੇ ਵਰਗਾ ਕਰੋ। ਇਹ ਕਹਿੰਦਾ ਵੀ ਸਾਡੀ ਦਵਾਈ ਦੀ ਇੱਕ ਡੱਬੀ ਖਾਓ, ਕੋਠੇ ਵਾਲੀ ਵੀ ਮਨਾ ਕਰ ਦੂਗੀ। ਮਤਲਬ ਇਹਦਾ ਡਿਟੇਲ 'ਚ ਦੱਸ ਦਈਏ ਥੋੜ੍ਹਾ ਜਿਹਾ, ਕੋਠੇ ਵਾਲੀਆਂ ਕੰਜਰੀਆਂ ਨੂੰ ਕਹਿੰਦੇ ਆਮ। ਇਹ ਕਹਿੰਦਾ ਸਾਡੀ ਦਵਾਈ ਖਾਓ, ਦਵਾਈ ਤੋਂ ਬਾਅਦ ਤੁਹਾਨੂੰ ਕੱਛਾ ਜਿਹੜਾ ਸਪੈਸ਼ਲ ਸਲਵਾਉਣਾ ਪੈ ਜਾਊਗਾ ਐਕਸਟਰਾ ਜਗ੍ਹਾ ਲਈ। ਪੇਡ ਪ੍ਰਮੋਸ਼ਨਾਂ ਲਈ ਇਹ ਲੱਚਰਤਾ ਵਧਾ ਰਹੇ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੂੰ ਪੰਜਾਹ ਤੋਂ ਲੱਖ ਰੁਪਈਆ ਪ੍ਰਮੋਸ਼ਨਾਂ ਤੇ ਦਿੰਦੇ ਨੇ, ਉਹ ਇਹਨਾਂ ਦੀਆਂ ਪ੍ਰਮੋਸ਼ਨਾਂ ਕਰਦੇ ਨੇ ਵੀ ਹੋਟਲ ਚੋਂ ਨਿਕਲ ਕੇ ਆ ਰਹੇ ਆ, ਮੁੰਡਾ ਕੁੜੀ ਆਪਸ ਦੇ ਵਿੱਚ ਫਿਜ਼ੀਕਲ ਹੋਏ ਸੀ, ਉਹ ਹਜੇ ਪੈਂਟ ਲਾ ਰਿਹਾ ਤੇ ਇਹ ਤੁਰਨ ਦਾ ਨਾਟਕ ਕਰ ਰਹੀ ਹੈ ਵੀ ਮੇਰੇ ਤੋਂ ਚੱਜ ਨਾਲ ਤੁਰਿਆ ਵੀ ਨਹੀਂ ਜਾ ਰਿਹਾ। ਐਸੇ ਪੈਣਗੇ ਪੇਚੇ ਭੁੱਲ ਜਾਣਗੇ ਟਾਈਮ ਤੇ ਚੇਤੇ। ਇਹ ਬਾਈ ਵੈਦ ਜਸ਼ਨ ਸੰਧੂ ਹੋਣਾਂ ਦੀ ਲਿਖਤ। ਇਹ ਬੰਦਾ ਕਹਿੰਦਾ ਵੀ ਜੇ ਤੁਸੀਂ ਸਾਡਾ ਕੈਪਸੂਲਾ ਦਵਾਈ ਖਾਂਦੇ ਆ ਤੇ ਸੱਸ ਦਾ ਮੂੰਹ ਭੰਨਣ ਵਾਲੀ ਖੁਰਾਕ ਆ ਇਹ। ਇਹਦਾ ਮਤਲਬ ਇਹਦੇ ਮਨ 'ਚ ਇਹ ਆ ਵੀ ਜੇ ਇੱਕ ਵਿਆਹਿਆ ਹੋਇਆ ਮੁੰਡਾ ਇਹ ਨਸ਼ਾ ਕਰੂਗਾ, ਇਹ ਮੈਡੀਕਲ ਇਹਨਾਂ ਤੋਂ ਲਊਗਾ ਤੇ ਉਹ ਸੱਸ ਦੇ ਨਾਲ ਵੀ ਸਰੀਰਕ ਸੰਬੰਧ ਬਣਾ ਸਕਦਾ। ਜੇ ਇਹ ਲੀਗਲ ਆ, ਕਾਨੂੰਨੀ ਤੌਰ ਤੇ ਸਹੀ ਆ ਤੇ ਸਾਨੂੰ ਅਸੀਂ ਸਾਡਾ ਪੰਜਾਬ ਸਾਥ ਦੇਵੇ ਤੇ ਅਸੀਂ ਸਮੂਹ ਪੰਜਾਬ ਦੀਆਂ ਪੰਚਾਇਤਾਂ ਨੂੰ ਬੇਨਤੀ ਕਰਦੇ ਹਾਂ, ਜੇ ਤੁਸੀਂ ਮੇਰਾ ਇਸ 'ਚ ਸਾਥ ਦੇਣਾ ਚਾਹੁੰਦੇ ਆ, ਮੈਂ ਧਰਨੇ ਲਾਉਣ ਵਾਲਾ ਬੰਦਾ ਨਹੀਂ ਹੈ। ਕੁਝ ਗੱਲਾਂ ਵਿੱਚ ਇਦਾਂ ਦੀਆਂ ਵੀ ਆ ਜਿਹੜੀਆਂ ਬੱਚਿਆਂ ਨੂੰ, ਧੀਆਂ ਭੈਣਾਂ ਨੂੰ, ਪਰਿਵਾਰਾਂ ਦੇ ਵਿੱਚ ਬੈਠੇ ਥੋੜ੍ਹਾ ਜਿਹਾ ਫੀਲ ਹੋਣਗੀਆਂ ਵੀ ਇਹ ਕਿੱਦਾਂ ਦੀਆਂ ਗੱਲਾਂ ਨੇ, ਪਰ ਸਿਆਣ ਜੇ ਇਹ ਲੀਗਲ ਆ, ਕਾਨੂੰਨੀ ਤੌਰ ਤੇ ਸਹੀ ਆ ਤੇ ਸਾਨੂੰ ਅਸੀਂ ਸਾਡਾ ਪੰਜਾਬ ਸਾਥ ਦੇਵੇ ਤੇ ਅਸੀਂ ਸਮੂਹ ਪੰਜਾਬ ਦੀਆਂ ਪੰਚਾਇਤਾਂ ਨੂੰ ਬੇਨਤੀ ਕਰਦੇ ਹਾਂ, ਜੇ ਤੁਸੀਂ ਮੇਰਾ ਇਸ 'ਚ ਸਾਥ ਦੇਣਾ ਚਾਹੁੰਦੇ ਆ, ਮੈਂ ਧਰਨੇ ਲਾਉਣ ਵਾਲਾ ਬੰਦਾ ਨਹੀਂ ਹੈ। ਜੋ ਲੋਕ ਨੇ ਉਹ ਚਾਹੇ ਸਿੱਖ ਨੇ, ਹਿੰਦੂ ਨੇ, ਮੁਸਲਿਮ ਨੇ, ਈਸਾਈ ਨੇ, ਸਾਰਿਆਂ ਦਾ ਮੈਂ ਤਹਿ ਦਿਲੋਂ ਸਤਿਕਾਰ ਕਰਦਾ ਵਾਂ। ਤੇ ਇਹ ਜੋ ਮਸਲਾ ਹੈਗਾ ਇਹ ਕਿਸੇ ਵੀ ਧਰਮ ਦਾ ਨਿੱਜੀ ਮਸਲਾ ਨਹੀਂ ਹੈ, ਕਿਸੇ ਵੀ ਰਾਜ ਨੂੰ ਲੈ ਕੇ ਗੱਲਬਾਤ ਨਹੀਂ ਹੈ ਤੇ ਕਿਸੇ ਨੂੰ ਇਹਦੇ ਵਿੱਚ ਵਿਰੋਧੀ ਨਹੀਂ ਕਵਾਂਗੇ। ਇਹ ਸਾਨੂੰ ਸਾਰਿਆਂ ਨੂੰ ਵਿਚਾਰਨਾ ਪੈਣਾ ਤੇ ਸੋਚ ਸਮਝ ਕੇ ਐਕਸ਼ਨ ਲੈਣੇ ਪੈਣੇ ਆ। ਤੇ ਮੈਂ ਗੱਲਾਂ ਸ਼ੁਰੂ ਕਰਦਾ ਵਾਂ, ਕੇਸ ਵੀ ਤੁਹਾਡੇ ਸਾਹਮਣੇ ਰੱਖੂੰਗਾ, ਉਹਦੇ ਵਿੱਚ ਨਾਂ ਨਾ ਦੱਸਾਂ, ਐਡਰੈਸ ਨਹੀਂ ਦੱਸੂੰਗਾ, ਬਹੁਤ ਗੱਲਾਂ ਜ਼ਰੂਰੀ ਨੇ, ਧਿਆਨ ਦੇਣ ਵਾਲੀਆਂ ਨੇ। ਸਾਰੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਕਰੀਬਨ ਪੰਜਾਬ ਦੇ ਵਿੱਚ ਕਹਿ ਸਕਦਾ ਸੱਤਰ ਅੱਸੀ ਪਰਸੈਂਟ ਲੋਕ ਜੋ ਵੱਸਦੇ ਨੇ ਜਾਣਦੇ ਨੇ, ਤੇ ਸਾਡੇ ਕੋਲੇ ਕਈ ਤਰ੍ਹਾਂ ਦੇ ਇੱਦਾਂ ਦੇ ਕੇਸ ਆਉਂਦੇ ਨੇ ਜਿਹੜੇ ਸ਼ਾਇਦ ਪੁਲਿਸ ਵੀ ਉਹਨਾਂ ਨੂੰ ਜਵਾਬ ਦੇ ਦਿੰਦੀ ਹੈ ਜਾਂ ਸੁਣਵਾਈ ਨਹੀਂ ਹੁੰਦੀ, ਤੇ ਸਾਡੇ ਉੱਥੇ ਆ ਕੇ ਉਹ ਮਸਲੇ ਹੱਲ ਹੁੰਦੇ ਨੇ। ਉਹ ਧੀਆਂ ਭੈਣਾਂ ਦੇ ਮਸਲੇ ਨੇ, ਉਹ ਐਨ ਆਰ ਆਈਆਂ ਦੀਆਂ ਜ਼ਮੀਨਾਂ 'ਤੇ ਹੋਏ ਕਬਜ਼ਿਆਂ ਦੇ ਮਸਲੇ ਨੇ, ਉਹ ਏਜੰਟਾਂ ਵੱਲੋਂ ਨੱਪੇ ਹੋਏ ਪੈਸਿਆਂ ਦੇ ਮਸਲੇ ਨੇ, ਤੇ ਉਹ ਰੇਪ ਕੇਸ ਨੇ। ਰੇਪ ਕੇਸ ਡੇਰਿਆਂ ਦੇ ਵਿੱਚ ਹੋ ਰਹੇ ਰੇਪ ਕੇਸ ਆ, ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਪ੍ਰਿੰਸੀਪਲਾਂ ਵੱਲੋਂ, ਟੀਚਰਾਂ ਵੱਲੋਂ ਕੀਤੇ ਗਏ ਰੇਪ ਕੇਸ ਆ। ਤੇ ਕੱਲ੍ਹ ਦੀ ਖਬਰ ਚੱਲ ਰਹੀ ਆ ਵੀ ਪਿੰਡ ਦੇ ਮੌਜੂਦਾ ਸਰਪੰਚ ਵੱਲੋਂ ਨਾਬਾਲਗ ਬੱਚੀ ਨਾਲ ਰੇਪ ਕੀਤਾ ਗਿਆ ਤੇ ਉਹਦੀ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ। ਪਰ ਹਜੇ ਤੱਕ ਇਹ ਰੇਪ ਕੇਸ ਹੀ ਸੀਗੇ, ਕੋਈ ਇਹਦੇ ਵੱਲ ਵੀ ਬਹੁਤਾ ਧਿਆਨ ਨਹੀਂ ਦਿੱਤਾ ਗਿਆ ਕਿਸੇ ਤੋਂ ਵੀ, ਨਾ ਹੀ ਪੁਲਿਸ ਬਹੁਤਾ ਐਕਸ਼ਨ ਲੈਂਦੀ ਆ। ਤੇ ਸ਼ਾਇਦ ਕਿਸੇ ਨੂੰ ਪਤਾ ਹੋਵੇ, ਪਰ ਮੇਰੇ ਕੋਲੇ ਜੋ ਕੇਸ ਆਏ ਆ, ਤਿੰਨ ਚਾਰ ਕੇਸ ਮੈਂ ਸਾਂਝੇ ਕਰਨਾ ਚਾਹੁੰਦਾ, ਉਹਦੇ 'ਚ ਮੈਂ ਕਿਸੇ ਦਾ ਨਾਂ ਨਹੀਂ ਲਊਂਗਾ, ਹਰ ਇੱਕ ਦੀ ਇੱਥੇ ਇੱਜ਼ਤ ਆ। ਚਾਰ ਮਹੀਨੇ ਪਹਿਲਾਂ ਇੱਕ ਕੇਸ ਆਇਆ, ਉਹਦੀ ਵੀਡੀਓ ਸਾਡੇ ਕੋਲੇ ਤਕਰੀਬਨ ਸਾਰਿਆਂ ਦੇ ਪ੍ਰੂਫ ਪਏ ਨੇ। ਉਹ ਜਦੋਂ ਅਸੀਂ ਵੀਡੀਓ ਦੇਖੀ ਤੇ ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਉਹ ਬਾਈ ਸਾਲ ਮੁੰਡੇ ਦੀ ਉਮਰ ਆ ਤੇ ਸੱਤ ਸਾਲ ਬੱਚੀ ਦੀ ਉਮਰ ਆ, ਤੇ ਬੱਚੀ ਉਹਦੇ ਸਕੇ ਚਾਚੇ ਦੀ ਭੈਣ ਆ ਤੇ ਇੱਕੋ ਘਰੇ ਰਹਿੰਦੇ ਆ, ਸਰੀਰਕ ਸੰਬੰਧ ਉਹਨਾਂ ਦੇ ਚੱਲ ਰਹੇ ਸੀ। ਫਿਰ ਇੱਕ ਬਹੁਤ ਹੀ ਤਕੜੇ ਪਰਿਵਾਰ ਤੋਂ ਜੋੜਾ ਆਇਆ, ਮੀਆਂ ਬੀਬੀ ਸੀ, ਉਹ ਆਏ ਪਿੰਡ ਮਿਲਣ ਆਏ ਤੇ ਭਾਈ ਸਾਹਿਬ ਕੋਈ ਗੱਲਬਾਤ ਕਰਨੀ ਆ ਤੁਹਾਡੇ ਨਾਲ, ਵੀ ਸਿੰਘ ਵੀ ਨਾ ਹੋਣ। ਮੈਂ ਕਿਹਾ ਠੀਕ ਆ, ਆਪਾਂ ਇੱਕ ਕਮਰੇ 'ਚ ਬੈਠੇ ਆ। ਤੇ ਉੱਥੇ ਉਹ ਰੋਣ ਲੱਗ ਗਏ ਵੀ ਇਸ ਮੁੱਦੇ ਨੂੰ ਇੱਥੇ ਸੁਣ ਕੇ ਸਲਾਹ ਦਿੱਤੀ ਜਾਵੇ, ਪਰ ਗੱਲ ਗੱਲ ਅੱਗੇ ਨਾ ਕੀਤੀ ਜਾਵੇ, ਇਸ ਕਰਕੇ ਅਸੀਂ ਪਰਿਵਾਰ ਦਾ ਜਾਂ ਕਿਸੇ ਬੱਚੇ ਬੱਚੀ ਦਾ ਨਾਂ ਨਹੀਂ ਲਵਾਂਗੇ। ਉਹਨਾਂ ਨੇ ਕਿਹਾ ਵੀ ਸ਼ਰਮ ਆਉਂਦੀ ਆ, ਘਰੇ ਦੋ ਹੀ ਬੱਚੇ ਆ, ਇੱਕ ਲੜਕਾ ਇੱਕ ਲੜਕੀ, ਦੋਵੇਂ ਅਠਾਰਾਂ ਸਾਲ ਤੋਂ ਛੋਟੇ ਆ, ਤੇ ਸਾਨੂੰ ਦੱਸਣ 'ਚ ਸ਼ਰਮ ਆਉਂਦੀ ਆ ਵੀ ਦੋਵੇਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਚੱਲ ਰਹੇ ਆ। ਇੱਕ ਪਰਿਵਾਰ, ਸਕੇ ਭੈਣ ਭਰਾ, ਸਕੇ ਇੱਕ ਕੁੱਖੋਂ ਜੰਮੇ ਹੋਏ। ਚਲੋ ਜੋ ਅਸੀਂ ਗੱਲਬਾਤ ਕਰਨੀ ਸੀ ਉਹ ਅਸੀਂ ਮੀਡੀਆ 'ਚ ਸ਼ੇਅਰ ਨਹੀਂ ਕਰਾਂਗੇ, ਪਰ ਥੋੜ੍ਹਾ ਥੋੜ੍ਹਾ ਗੱਲਬਾਤ ਨੂੰ ਜ਼ਰੂਰ ਰੱਖਾਂਗੇ। ਅਸੀਂ ਮੁੰਡੇ ਤੇ ਕੁੜੀ ਨੂੰ ਬੁਲਾਇਆ, ਮੁੰਡੇ ਨੂੰ ਅਲੱਗ ਸਮਝਾਇਆ, ਕੁੜੀ ਨੂੰ ਅਲੱਗ ਸਮਝਾਇਆ। ਕੁਛ ਸਾਲਾਂ ਲਈ ਉਹਨਾਂ ਨੂੰ ਰਿਸ਼ਤੇਦਾਰੀਆਂ 'ਚ ਅਲੱਗ-ਅਲੱਗ ਰਹਿਣ ਲਈ ਭੇਜ ਦਿੱਤਾ, ਉਹ ਬੱਚੇ ਆ।
ਪਰ ਮੁੰਡੇ ਨੂੰ ਥੋੜ੍ਹਾ ਜਿਹਾ ਅਸੀਂ ਘੂਰਿਆ ਤੇ ਮੁੰਡੇ ਨੂੰ ਅਸੀਂ ਕੁੱਟਿਆ ਵੀ ਇੱਕ ਕਮਰੇ ਦੇ ਵਿੱਚ, ਉਹਦੇ ਮਾਂ ਪਿਓ ਨੂੰ ਵਿੱਚ ਬਿਠਾ ਕੇ ਉਹਦੇ ਛਿੱਤਰ ਮਾਰੇ ਵੀ ਜ਼ਰੂਰੀ ਆ। ਜਦੋਂ ਅਸੀਂ ਉਹਨੂੰ ਕੁੱਟ ਕੇ ਬਾਹਰ ਆਏ ਤੇ ਸਿੰਘ ਨੇ ਜਿੱਦਾਂ ਨੌਜਵਾਨ ਕਰਦੇ ਹੁੰਦੇ, ਤੇ ਸਿੰਘ ਨੇ ਉਹਨੂੰ ਹਾਸੇ 'ਚ ਪੁੱਛਿਆ, ਪਤੰਦਰਾ ਹਜੇ ਤਾਂ ਤੇਰੀ ਉਮਰ ਹੀ ਕੀ ਆ, ਕੀ ਇਹੋ ਜਿਹਾ ਖਾਨਾ? ਤੇ ਸ਼ਰਮ ਦੀ ਗੱਲ ਆ ਵੀ ਮੈਂ ਜਦੋਂ ਸੁਣਿਆ ਵੀ ਇਹ ਦੇਸ਼ ਦੇ ਵਿੱਚ, ਇਹ ਦੇਸ਼ ਪੰਜ ਦਰਿਆਵਾਂ ਦੀ ਧਰਤੀ ਆ, ਤੇ ਕੁਝ ਸਾਲਾਂ ਤੋਂ ਸਾਨੂੰ ਸੁਣਨ ਚ ਆ ਰਿਹਾ ਵੀ ਇਸ ਦੇਸ਼ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਵਾ, ਤੇ ਹੁਣ ਸੱਤਵਾਂ ਦਰਿਆ ਵਗਣਾ ਸ਼ੁਰੂ ਹੋ ਗਿਆ, ਉਹ ਹੈਗਾ ਕਾਮ ਦਾ। ਇਸ ਨੂੰ ਅਸੀਂ ਸ਼ਰਮ 'ਚ ਨਹੀਂ ਆਊਗੀ, ਉਹਨੂੰ ਆਪਾਂ ਵੀ ਸੈਕਸ ਵੀ ਕਹਿ ਸਕਦੇ ਹਾਂ। ਕਾਮ ਦਾ ਦਰਿਆ ਵਗਣਾ ਸ਼ੁਰੂ ਹੋ ਗਿਆ। ਉਸ ਕਾਮ ਦੇ ਦਰਿਆ ਦੇ ਜਿਹੜੇ ਵਹਿਣ 'ਚ ਵਹਿ ਰਹੇ ਬੱਚੇ ਆ, ਹੋ ਸਕਦਾ ਆਪਾਂ ਇੱਥੇ ਬੈਠੇ ਆਪਣੇ ਵੀਹ ਬੱਚੇ ਹੋਣ ਤੇ ਆਪਾਂ ਨੂੰ ਉਸ ਗੱਲ ਦਾ ਪਤਾ ਨਾ ਹੋਵੇ। ਤੇ ਜਦੋਂ ਉਸ ਬੱਚੇ ਨੂੰ ਪੁੱਛਿਆ, ਸੋਲਾਂ ਸਾਲ ਦੇ ਨੂੰ, ਸਾਢੇ ਪੰਦਰਾਂ ਸਾਲ ਉਹਦੀ ਉਮਰ ਸੀ, ਤੇ ਕਹਿੰਦਾ ਵੀ ਮੈਂ ਇੱਕ ਆਨਲਾਈਨ ਦਵਾਈ ਆਰਡਰ ਕਰ ਬੈਠਾ ਸੀ। ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦਰਿਆ ਨੂੰ ਸ਼ੁਰੂ ਕਰ ਦਿੱਤਾ। ਇਹਦਾ ਨਾਂ ਹੈਗਾ ਸੁਖਵੀਰ ਸਿੰਘ ਵੈਦ, ਵੈਦ ਸੁਖਵੀਰ ਸਿੰਘ। ਧਿਆਨ ਦੇਣ ਯੋਗ ਗੱਲਾਂ ਨੇ ਇਹ, ਤੇ ਇਹਦੇ ਤੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ।
ਕਰਨੀ ਸੀ ਇਹਦੇ ਵਿੱਚ ਜੋ ਹੋਇਆ।
ਕੁਝ ਗੱਲਾਂ ਨੂੰ ਅਸੀਂ ਜ਼ਰੂਰ ਸਾਹਮਣੇ ਲਿਆਵਾਂਗੇ, ਪਰ ਸ਼ਰਮ ਦੀ ਗੱਲ ਨਹੀਂ ਹੈ, ਕੋਈ ਚੱਕਰ ਨਹੀਂ।
ਇਹ ਵੈਦ ਸੁਖਵੀਰ ਸਿੰਘ ਆ ਤੇ ਇਹਨੇ ਆਪਣੇ ਪੇਜ
ਅਸੀਂ ਦੇ ਉੱਤੇ ਲਿਖ ਕੇ ਪਾਇਆ ਵੀ ਘਰ ਵਾਲੇ ਦੀ ਰੂਹ ਖੁਸ਼ ਹੋ ਜੂ ਪਹਿਲੀ ਰਾਤ ਹੀ ਜੇ ਵਿਆਹ ਤੋਂ ਪੰਦਰਾਂ ਦਿਨ ਪਹਿਲੋਂ ਔਰਤ ਆ ਸਾਡੀ ਦਵਾਈ ਖਾ ਲੂਗੀ। ਠੀਕ ਆ। ਫੇਰ ਉਹਨੇ ਲਿਖ ਕੇ ਪਾਇਆ ਆਪਦੀ ਫੋਟੋ ਆ ਵੀ ਹਥਿਆਰ ਦੇ ਚਰਚੇ ਦੁਨੀਆ 'ਚ ਹੋਣਗੇ ਤੇ ਅਸੀਂ ਬੱਚੇ ਨਹੀਂ ਹੈਗੇ, ਸਾਨੂੰ ਪਤਾ ਸਾਰਾ ਕੁਝ ਕਿਹੜੇ ਹਥਿਆਰਾਂ ਦੀਆਂ ਗੱਲਾਂ ਕਰ ਰਹੇ ਆ ਵੈਦ। ਇਸੇ ਨੇ ਫਿਰ ਲਿਖ ਕੇ ਪਾਇਆ ਵੀ ਜਿਹਨੇ ਇੱਕ ਵਾਰ ਡੱਬੀ ਖਾ ਲਈ ਪੂਰੀ ਰਾਤ ਠੱਕ ਠੱਕ ਨਹੀਂ ਰੁਕਣੀ। ਇਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਨਹੀਂ ਹੈਗੀਆਂ, ਇਹ ਪੀੜ੍ਹੀਆਂ ਬਰਬਾਦ ਹੋ ਰਹੀਆਂ ਆਪਣੀਆਂ। ਇਹ ਉਹ ਬੰਦਾ ਸੁਖਵੀਰ ਸਿੰਘ ਵੈਦ ਸੁਖਵੀਰ ਸਿੰਘ, ਤੇ ਸ਼ਾਇਦ ਇਹਦਾ ਇੱਕ ਪੇਪਰ ਗਵਾਚ ਗਿਆ, ਵਿੱਚ ਪ੍ਰਿੰਟ ਨਹੀਂ ਹੋਇਆ, ਪ੍ਰਿੰਟ ਕਿਤੋਂ ਕਰਾਇਆ ਸੀ ਤੇ ਜਾਂ ਕਿਸੇ ਹੋਰ ਵੈਦ ਦਾ, ਤੇ ਉਹਦੇ 'ਚ ਲਿਖਿਆ ਸੀ ਵੀ ਲੜਕੀਆਂ ਵਿਆਹ ਤੋਂ ਪਹਿਲਾਂ ਜਿੰਨੇ ਮਰਜ਼ੀ ਮੁੰਡਿਆਂ ਦੇ ਨਾਲ ਮਿਲਣ ਤੇ ਜਦੋਂ ਤੁਸੀਂ ਵਿਆਹ ਕਰਾਉਣਾ ਤੇ ਪੰਦਰਾਂ ਦਿਨ ਪਹਿਲਾਂ ਆਹ ਦਵਾਈ ਖਾ ਲਿਓ ਤੇ ਘਰ ਵਾਲੇ ਨੂੰ ਤੁਸੀਂ ਵਰਜਨ ਲੱਗੋਗੀਆਂ। ਇਹ ਕਿੱਧਰ ਨੂੰ ਜਾ ਰਿਹਾ ਪੰਜਾਬ? ਇਹ ਤਾਂ ਖਤਮ ਹੋ ਰਿਹਾ। ਦੂਜਾ ਜਗਜੀਤ ਸਿੰਘ ਹਰੀਕੇ, ਪੱਗ ਬੰਨੀ ਹੋਈ ਆ, ਪੱਗ ਹੀ ਉਹਦੀ ਬੰਨੀ ਹੋਈ ਸੀ, ਪੱਗ ਹੀ ਇਹਦੇ ਬੰਨੀ ਹੋਈ ਆ। ਜਗਜੀਤ ਸਿੰਘ ਹਰੀਕੇ ਵੈਦ। ਮੈਨੂੰ ਪੜ੍ਹਨ 'ਚ ਸ਼ਰਮ ਆਉਂਦੀ ਆ, ਸ਼ਾਇਦ ਤੁਸੀਂ ਜ਼ੂਮ ਕਰ ਲਿਓ ਇਹਦੇ ਤੇ ਜੋ ਵੀ ਲਿਖਿਆ ਪੜ੍ਹ ਲੈਣਗੇ। ਠੀਕ ਹੈ। ਦੂਜੀ ਫੇਰ ਜਗਜੀਤ ਵੈਦ ਸਿੰਘ ਸਰਦਾਰ ਬੰਦਾ, ਮੂੰਹ ਤੇ ਧੌਲੇ ਆ ਇਹਦੇ, ਤੇ ਇਹ ਬੱਚਿਆਂ ਤੱਕ ਇਹ ਗੱਲਾਂ ਬਾਤਾਂ ਪਹੁੰਚਦੀਆਂ ਕਰ ਰਹੇ ਨੇ। ਬਾਅਦ ਚ ਇਹਨਾਂ ਦੀ ਗੱਲਬਾਤ ਡਿਟੇਲ ਚ ਕਰਾਂਗੇ। ਵਰਿੰਦਰ ਸਿੰਘ ਢਿੱਲੋਂ ਆ, ਇਹਦੇ ਦਵਾਖਾਨੇ ਦਾ ਨਾਂ ਹੈਗਾ ਤਰਨ ਤਾਰਨ ਵੈਦ ਦਵਾਖਾਨਾ ਇਹਦਾ। ਇਹ ਕਹਿੰਦਾ ਰਾਜੇ ਮਹਾਰਾਜੇ ਆਹ ਦਵਾਈਆਂ ਖਾਂਦੇ ਹੁੰਦੇ ਸੀ, ਸੌ ਰਾਣੀਆਂ ਰੱਖਦੇ ਹੁੰਦੇ ਸੀ, ਤੁਸੀਂ ਵੀ ਵਰਤੋ। ਤੇ ਘਰੇ ਤਲਾਕਾਂ ਦੇ ਕਾਰਨ ਬਣੀ ਜਾਂਦੇ ਆ ਜੀ ਬੰਦਿਆਂ ਦੇ ਬਾਹਰ ਰਿਲੇਸ਼ਨ ਆ ਔਰਤਾਂ ਲਈ। ਚੌਥਾ, ਹਜੇ ਕਈ ਮਿਲੇ ਨਹੀਂ। ਇਹ ਵੈਦ ਦਾ ਨਾਂ ਹੈਗਾ ਅਰਸ਼ਦੀਪ ਸਿੰਘ। ਵੱਖੋ ਵੱਖ ਡਿਟੇਲਾਂ ਦਿੰਦਾ ਕਿਹੜੇ ਦਿਨ ਕਿੱਥੇ ਮਿਲਦਾ। ਦਵਾਈ ਖਾਓ, ਹਰ ਐਤਵਾਰ ਅਸੀਂ ਅੰਮ੍ਰਿਤਸਰ ਮਿਲਾਂਗੇ ਤੇ ਬੁੱਧਵਾਰ ਬਟਾਲੇ ਮਿਲਾਂਗੇ, ਲੱਕੜ ਦੇ ਬਾਲੇ ਵਰਗਾ ਕਰ ਲਓ। ਗੱਲ ਹਾਸੇ ਮਜ਼ਾਕ ਵਾਲੀ ਨਹੀਂ ਹੈ। ਜਿੱਦੇ ਵਿਆਹ ਹੋ ਗਿਆ ਨਾ ਨੌਜਵਾਨਾਂ ਦੇ ਤੇ ਘਰੇ ਤੇਰਾਂ ਕੁ ਸਾਲ ਦਾ ਨੌ- ਬੱਚਾ ਹੋ ਗਿਆ ਤੇ ਉਹਨੇ ਆਰਡਰ ਕਰਕੇ ਤੇ ਕਿਸੇ ਦੀ ਧੀ ਭੈਣ ਨੂੰ ਹੱਥ ਪਾ ਲਿਆ ਤੇ ਫਿਰ ਲੋਕਾਂ ਨੂੰ ਥਾਂ ਨਹੀਂ ਥਿਆਉਣਾਗਾ ਵੀ ਕਿੱਥੇ ਜਾ ਕੇ ਮਰ ਗਏ। ਕਹਿੰਦਾ ਸਾਡੀ ਦਵਾਈ ਖਾਓ ਤੇ ਤੁਸੀਂ ਦਸ ਦਸ ਔਰਤਾਂ ਨੂੰ ਖੁਸ਼ ਕਰ ਦੋਗੇ। ਬੁੱਢੇ ਬੰਦੇ ਅੰਦਰ ਅਠਾਰਾਂ ਸਾਲ ਦੇ ਨੌਜਵਾਨ ਜਿੰਨਾ ਜੋਸ਼ ਭਰ ਦੂਗੀ ਸਾਡੀ ਦਵਾਈ। ਇਸ ਵੈਦ ਦੀ ਇਹ ਗੱਲਬਾਤ ਹੈ ਇਸ ਦੀ। ਬਾਅਦ ਚ ਤੁਸੀਂ ਪਿੱਛੇ ਜੇ ਖਬਰ ਵੇਖੀ, ਹਜੇ ਪੰਜ ਦਿਨ ਚੱਲੀ ਜਾਂਦੇ ਆ, ਇੱਕ ਭਿੰਡਰ ਕਲਾਂ ਪਿੰਡ ਆ ਸ਼ਾਇਦ ਮਾਨਸੇ ਕੇ ਪਟਿਆਲੇ ਵਾਲੀ ਸਾਈਡ, ਉਹ ਬਾਈ ਪਾਲ ਹੋਣਾ ਨੇ ਪਾਈ ਸੀ ਵੀਡੀਓ ਵੀ ਛੇ ਸੱਤ ਸਾਲ ਦੀ ਬੱਚੀ ਆ ਤੇ ਉਹਦੇ ਹੱਥ ਪਾਈ ਬੈਠਾ ਵਾ ਤੇ ਉਹ ਗਲਤ ਹਰਕਤਾਂ ਕਰੀ ਜਾਂਦੇ ਆ, ਆਹ ਕੁਛ ਕਰਕੇ ਕਰਦੇ ਆ। ਇਹਦਾ ਨਾਂ ਹੈਗਾ ਵੈਦ ਗੁਰਮੀਤ ਸਿੰਘ। ਗੋਲ ਦਸਤਾਰ ਸਜਾਈ ਹੋਈ ਆ, ਲੁਧਿਆਣੇ ਵੀ ਬਹਿੰਦੇ, ਤਰਨਤਾਰਨ ਵੀ, ਅੰਮ੍ਰਿਤਸਰ ਵੀ ਬਹਿੰਦੇ ਆ। ਜੋ ਕੁਝ ਲਿਖਿਆ ਇਹਨੂੰ ਤੁਸੀਂ ਹਾਈਡ ਨਾ ਕਰਿਓ, ਚਲਾ ਦਿਓ। ਜੇ ਅੱਜ ਇਹ ਗੱਲਾਂ ਸੁਣ ਪੜ੍ਹ ਲਾਂਗੇ ਤੇ ਇਸ ਦਰਿਆ ਨੂੰ ਰੋਕ ਲਾਂਗੇ, ਨਹੀਂ ਇਹਦੇ ਵਿੱਚ ਸਾਡੇ ਬੱਚਿਆਂ ਨੇ ਵਹਿ ਜਾਣਾ ਤੇ ਮੁੜ ਕੇ ਆਪਣੇ ਤੋਂ ਕੰਮ ਲੋਟ ਨਹੀਂ ਆਉਣਾ। ਨਸ਼ੇ ਛਡਾਊ ਸੈਂਟਰਾਂ ਸੈਂਟਰ ਖੁੱਲ੍ਹ ਸਕਦੇ ਪਰ ਕਾਮ ਨੂੰ ਰੋਕਣ ਵਾਲਾ ਕਿਸੇ ਨੇ ਕੋਈ ਸੈਂਟਰ ਨਹੀਂ ਖੁੱਲ੍ਹਣਾ ਤੇ ਨਾ ਹੀ ਇਹ ਖੋਲ੍ਹਿਆ ਜਾਣਾ। ਆਪਦੇ ਹਥਿਆਰ ਨੂੰ ਲੋਹੇ ਦੀ ਰਾਡ ਵਰਗਾ ਕਰ ਲਓ ਸਾਡੀ ਦਵਾਈ ਖਾ ਕੇ, ਵੈਦ ਜੀ ਕਹਿ ਰਹੇ ਗੁਰਮੀਤ ਸਿੰਘ ਜੀ। ਆਹ ਬਹੁਤ ਇਤਰਾਜ਼ਯੋਗ ਲਾਉਣਾ ਸਾਰਿਆਂ ਨੇ ਮੀਡੀਆ ਦੇ ਵਿੱਚ, ਹਾਈਡ ਨਹੀਂ ਕਰਨਾ, ਬਲਰ ਨਹੀਂ ਕਰਨਾ ਇਸ ਨੂੰ। ਬੱਚੇ ਪੜ੍ਹਦੇ ਆ, ਫਿਰ ਆਨਲਾਈਨ ਇਹਨਾਂ ਤੋਂ ਆਰਡਰ ਕਰਦੇ ਆ, ਤੁਸੀਂ ਦੇਖ ਲਓ। ਇੱਕ ਵੈਦ ਆ ਸਰਾਓ, ਇਹਦੇ ਬਾਰੇ ਜ਼ਿਆਦਾ ਡਿਟੇਲ ਚ ਕੱਢਿਆ ਨਹੀਂ ਗਿਆ, ਸਮਾਂ ਥੋੜ੍ਹਾ ਸੀ, ਇਹਦੀ ਫੋਟੋ ਦੇ ਦਿੰਨੇ ਆ। ਹਰਕਤਾਂ ਇਹਦੀਆਂ ਵੀ ਇਹੀ ਆ, ਲਿਖਿਆ ਜੋ ਇਹਦੇ ਉੱਤੇ ਹੈਗਾ। ਸਾਰੇ ਸਰਦਾਰ ਇੱਕ ਦੋ ਨੂੰ ਛੱਡ ਕੇ। ਵੈਦ ਸੁਖਬੀਰ ਸਿੰਘ ਕੀ ਲਿਖਿਆ ਉੱਤੇ? ਸਾਈਜ਼ ਨੂੰ ਮੋ- ਵੱਡਾ ਤੇ ਮੋਟਾ ਕਰਨ ਦੇ ਚਾਹਵਾਨ ਨਾਲ ਮਿਲੋ।
ਆ ਪੜ੍ਹ ਲਓ ਇੱਥੇ ਕੀ ਲਿਖਿਆ। ਅਸੀਂ ਉਹਦੇ ਤੇ ਮਾਰਕ ਕਰਤਾ, ਇਹਨੇ ਬੱਚਿਆਂ ਦੀ ਉਹ ਲਾਈ ਸੀ ਪੈਂਟ ਦੇ ਵਿੱਚੋਂ ਜਿੱਪ ਖੋਲ ਕੇ ਤੇ ਉੱਤੇ ਲਿਖਿਆ ਸੀਗਾ ਇਹ ਵੀ ਨਿੱਕੀ ਤੋਂ ਇਦਾਂ ਕਰਕੇ ਸਾਡਾ ਵੀ ਸਪੈਸ਼ਲ ਤੇਲ ਆ ਜੇ ਤੁਸੀਂ ਸਾਈਜ਼ ਵੱਡਾ ਕਰਨਾ। ਬੱਚਿਆਂ ਨੂੰ ਪਤਾ ਨਹੀਂ ਪੰਦਰਾਂ ਸਾਲ ਦੇ, ਫਿਰ ਫਿਲਮਾਂ ਫਿਲਮਾਂ ਵੇਖਦੇ ਆ ਤੇ ਫਿਰ ਇਹਨਾਂ ਕੰਮਾਂ 'ਚ ਪੈ ਜਾਂਦੇ ਆ ਤੇ ਸਾਡੇ ਕੋਲੇ ਜਦੋਂ ਕੇਸ ਆਉਂਦੇ ਤੇ ਸਾਨੂੰ ਸਮਝ ਨਹੀਂ ਆਉਂਦੀ ਅਸਲੀ ਨਾ ਤਾਂ ਮੁੰਡੇ ਦੀ ਗਲਤੀ ਨਾ ਕੁੜੀ ਦੀ ਗਲਤੀ, ਅਸਲੀ ਗਲਤੀਆਂ ਇੱਥੇ ਨਿਕਲੀਆਂ। ਵੈਦ ਦਲਜੀਤ ਸਿੰਘ ਬਜ਼ੁਰਗ ਆ ਇਹ, ਤੇ ਥੱਲੇ ਜਿਹੜੀਆਂ ਫੋਟੋ ਲੱਗੀਆਂ ਅਸੀਂ ਸ਼ੋਅ ਨਹੀਂ ਕਰ ਸਕਦੇ, ਬਹੁਤ ਹੀ ਇਤਰਾਜ਼ਯੋਗ ਨੇ। ਵੈਦ ਦਰਸ਼ਨ ਸਿੰਘ ਸਰਦਾਰ ਆ, ਕੁੰਡੀਆਂ ਮੁੱਛਾਂ ਰੱਖੀਆਂ, ਸੰਦ ਲੋਹੇ ਵਰਗਾ ਕਰੋ, ਨੰਬਰ ਦਿੱਤਾ ਵਿਆ ਤੇ ਨਾਲ ਹੀ ਉੱਦਾਂ ਦੀਆਂ ਚੀਜ਼ਾਂ ਨੂੰ ਇਹ ਉਲਟਾ ਲਿਖਿਆ ਵੀ ਇਹਨਾਂ ਨੇ, ਨੰਬਰ ਦਿੱਤਾ ਤੇ ਘਰ ਬਹਿ ਕੇ ਤੁਸੀਂ ਮੰਗਵਾ ਸਕਦੇ ਆ। ਜਿਨ੍ਹਾਂ ਨੂੰ ਬਾਹਰ ਸ਼ਰਮ ਆਉਂਦੀ ਉਹ ਚਾਹੇ ਬੱਚੇ ਆ ਤੇ ਚਾਹੇ ਬਜ਼ੁਰਗ ਆ। ਬਕਾਇਦਾ ਉੱਦਾਂ ਪਾਵਾ ਜਾਂ ਲੋਹੇ ਦਾ ਫੜ ਕੇ ਦੱਸ ਰਿਹਾ। ਹੁਣ ਇੰਟਰਨੈਸ਼ਨਲ ਮਲਕੀਤ ਵੈਦ, ਤਿੰਨ ਲੱਖ ਅਠਵੰਜਾ ਹਜ਼ਾਰ ਫੋਲੋਵਰ ਨੇ ਉਹਦੇ, ਬਲੂ ਟੈਕ ਲੱਗੀ ਹੋਈ ਆ। ਇਹ ਕਹਿੰਦਾ ਮਤਲਬ ਆ ਵੀ ਜੇ ਸਾਡੀ ਦਵਾਈ ਕਿਸੇ ਨੇ ਖਾਧੀ ਹੋਵੇ ਤੇ ਜਨਾਨੀ ਕਿਸੇ ਹੋਰ ਵੱਲ ਦੇਖ ਜਾਵੇ। ਲੈ ਲਓ ਰਿਕਾਰਡ 'ਚ ਇਹਨੂੰ। ਇਹ ਕਹਿੰਦਾ ਵੀ ਸਾਡੀ ਦਵਾਈ ਦੀ ਇੱਕ ਡੱਬੀ ਖਾਓ, ਕੋਠੇ ਵਾਲੀ ਵੀ ਮਨਾ ਕਰ ਦੂਗੀ। ਮਤਲਬ ਇਹਦਾ ਡਿਟੇਲ 'ਚ ਦੱਸ ਦਈਏ ਥੋੜਾ ਜਿਹਾ। ਕੋਠੇ ਵਾਲੀਆਂ ਕੰਜਰੀਆਂ ਨੂੰ ਕਹਿੰਦੇ ਆਮ, ਜਿਨ੍ਹਾਂ ਨੂੰ ਨੌਜਵਾਨ ਅੱਜ ਕੱਲ੍ਹ ਬਹੁਤ ਹੋਰ ਹਿਸਾਬ ਨਾਲ ਬੋਲਦੇ, ਮੈਂ ਉਹ ਕਹਿਣਾ ਨਹੀਂ ਚਾਹੁੰਦਾ। ਇਹ ਕਹਿੰਦਾ ਵੀ ਸਾਡੀ ਦਵਾਈ ਖਾਓ, ਤੁਹਾਡੇ 'ਚ ਇੰਨੀ ਪਾਵਰ ਆ ਜਾਊਗੀ, ਜੋ ਬਲਾਤਕਾਰ ਦੇ ਕਾਰਨ ਬਣ ਰਹੇ ਆ। ਇਹ ਕਹਿੰਦਾ ਸਾਡੀ ਦਵਾਈ ਖਾਓ, ਦਵਾਈ ਤੋਂ ਬਾਅਦ ਤੁਹਾਨੂੰ ਕੱਛਾ ਜਿਹੜਾ ਸਪੈਸ਼ਲ ਸਲਵਾਉਣਾ ਪੈ ਜਾਊਗਾ ਐਕਸਟਰਾ ਜਗ੍ਹਾ ਲਈ। ਵੈਦ ਮਲਕੀਤ ਸਾਹਿਬ ਕਹਿ ਰਹੇ ਆ ਵੀ ਡੋਲੂ ਟੰਗ ਨੁਸਖਾ, ਤੇ ਅਸੀਂ ਇਹਨਾਂ ਵੈਦਾਂ ਨੂੰ ਇਹ ਗੱਲਬਾਤ ਇੱਥੇ ਸਮਝਾ ਦਈਏ, ਸਮਾਂ ਬਦਲ ਗਿਆ, ਇਹ ਡੋਲੂਆਂ ਤੋਂ ਟਿਫਨ ਬਣ ਜਾਣੇ ਆ ਹੁਣ, ਤੇ ਆਂਢ ਗੁਆਂਢ ਇਹਨਾਂ ਪਰਿਵਾਰਾਂ 'ਚ ਗੱਲਾਂ ਹੋਣਗੀਆਂ ਐਂਡ ਤੇ ਉਸ ਗੱਲ ਦਾ ਅਸੀਂ ਜਵਾਬ ਦੇਵਾਂਗੇ ਵੀ ਕਹਿਣਗੇ ਵੀ ਵੈਦ ਸਾਹਿਬ ਘਰੇ ਨਹੀਂ ਆਏ ਤੇ ਦੂਜਾ ਮੁੰਡਾ ਟਿਫਨ ਟੰਗ ਕੇ ਕਿੱਥੇ ਚੱਲਿਆ, ਉਹ ਕਹਿੰਦੇ ਵੈਦ ਸਾਹਿਬ ਹਸਪਤਾਲ ਪਏ ਆ ਤੇ ਦੂਜਾ ਮੁੰਡਾ ਟਿਫਨ ਟੰਗ ਕੇ ਉਹਦੀ ਰੋਟੀ ਲੈ ਕੇ ਚੱਲਿਆ, ਲੱਤਾਂ ਲੁੱਤਾਂ ਤੜਾਈ ਬੈਠਾ। ਓਕੇ, ਹਾਂ, ਇੱਕ ਹੋਰ ਬਹੁਤ ਜ਼ਰੂਰੀ ਕੇਸ, ਇਹ ਨੇ ਵੈਦ ਮਲਕੀਤ ਸਿੰਘ, ਨਾਲ ਜਿਹੜੀ ਬੀਬੀ ਬੈਠੀ ਆ ਇਹਦਾ ਨਾਂ ਹੈਗਾ ਦੀਪਿਕਾ ਲੁਥਰਾ। ਇਹ ਬਲੌਗਰ ਆ, ਇਹ ਪ੍ਰਮੋਸ਼ਨਾਂ ਕਰਦੀ ਆ, ਪ੍ਰਮੋਸ਼ਨਾਂ ਕਰਨ ਦੇ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਇੱਕ ਵੀਡੀਓ ਦਾ ਲੈਂਦੀ ਆ। ਤਕਰੀਬਨ ਚਾਰਾਂ ਪੰਜਾਂ ਵਿੱਚ ਅਸੀਂ ਤੁਹਾਨੂੰ ਇਹ ਸ਼ੋਅ ਕਰਾਂਗੇ ਇਹ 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 ਇਹਦੀਆਂ ਜਿਹੜੀਆਂ ਹਰਕਤਾਂ ਨੇ। ਉਦੋਂ ਬਾਅਦ ਇੱਕ ਸਟੋਰੀ ਵੀ ਅਸੀਂ ਤੁਹਾਡੀ ਇਹਦੀ ਸ਼ੇਅਰ ਕਰਾਂਗੇ। ਇਹ ਸਲਾਹ ਕਰ ਰਹੇ ਆ ਵੀ ਵੀਡੀਓ ਪਾਉਣੀ ਕਿਵੇਂ ਆ, ਤੇ ਸਲਾਹ ਵੀਡੀਓ ਸੀ ਇਹ ਸਕਰੀਨਸ਼ਾਟ ਲੈ ਵੀ ਆ ਵੀ ਇਦਾਂ ਪਾਉਣੀ ਆ ਵੀਡੀਓ ਵੀ ਪਤਾ ਲੱਗ ਜੇ।
ਇਹ ਕਹਿੰਦੇ ਜੇ ਤੁਸੀਂ ਸਾਡੀ ਦਵਾਈ ਖਾਓਗੇ, ਮਲਕੀਤ ਸਿੰਘ ਹੋਣੀ ਕਹਿੰਦੇ ਵੀ ਹਬਸ਼ੀਆਂ ਵਰਗਾ ਹੋ ਜਾਊਗਾ। ਬੀਬੀ ਦਾ ਚੈਪਟਰ ਆਪਾਂ ਇੱਥੇ ਬਾਅਦ ਚ ਗੱਲਬਾਤ ਕਰਦੇ ਹਾਂ। ਇਹ ਆ ਵੈਦ ਜਸ਼ਨ ਸੰਧੂ, ਪੰਜਾਬ ਦਾ ਸਰਦਾਰ ਆ ਜਸ਼ਨ ਸੰਧੂ। ਇਹਨੇ ਤਾਂ ਹੱਦ ਹੀ ਮੁਕਾਤੀ, ਲਿਖਣ ਲੱਗਾ ਹੀ ਨਹੀਂ ਸ਼ਰਮ ਖਾਂਦਾ। ਹਾਲਾਂਕਿ ਮੈਂ ਉੱਥੇ ਮਾਰਕਰ ਕਰਤਾ ਵੀ ਮੈਨੂੰ ਸ਼ਰਮ ਆਉਂਦੀ, ਮੈਂ ਉਹ ਤੁਹਾਡੇ ਸਾਹਮਣੇ ਸ਼ੋਅ ਨਹੀਂ ਕਰ ਸਕਦਾ ਜੋ ਕੁਛ ਇਹਨੇ ਲਿਖਿਆ। ਇਹਨੇ ਇਹ ਵੀ ਲਿਖਿਆ ਵੀ ਜਿਨ੍ਹਾਂ ਵੀਰਾਂ ਨੂੰ ਵਾਈਗਰਾ ਦੋ ਸੌ ਐਮ ਜੀ ਵੀ ਕੰਮ ਨਹੀਂ ਨਾ ਕਰਦੀ, ਉਹ ਵੀ ਸਾਡੇ ਤੋਂ ਦਵਾਈ ਲਓਗੇ, ਸਾਡੀ ਦਵਾਈ ਕੰਮ ਕਰੂਗੀ। ਫਿਰ ਪ੍ਰਮੋਸ਼ਨਾਂ ਲਈ ਇਹ ਜੋ ਬਲੂ ਫਿਲਮਾਂ ਨੇ ਉਹਨਾਂ ਦੇ ਸਕਰੀਨ ਸ਼ਾਟ ਕੱਟ ਕੱਟ ਕੇ ਲਾਉਂਦੇ ਨੇ ਆਪਦੀਆਂ ਪ੍ਰਮੋਸ਼ਨਾਂ ਕਰਨ ਲਈ। ਪੇਡ ਪ੍ਰਮੋਸ਼ਨਾਂ ਲਈ ਇਹ ਲੱਚਰਤਾ ਵਧਾ ਰਹੇ ਨੌਜਵਾਨ ਮੁੰਡੇ ਕੁੜੀਆਂ, ਜਿਨ੍ਹਾਂ ਨੂੰ ਪੰਜਾਹ ਤੋਂ ਲੱਖ ਰੁਪਈਆ ਪ੍ਰਮੋਸ਼ਨਾਂ ਦਾ ਦਿੰਦੇ ਨੇ, ਉਹ ਇਹਨਾਂ ਦੀਆਂ ਪ੍ਰਮੋਸ਼ਨਾਂ ਕਰਦੇ ਨੇ ਵੀ ਹੋਟਲ ਚੋਂ ਨਿਕਲ ਕੇ ਆ ਰਹੇ ਆ, ਮੁੰਡਾ ਕੁੜੀ ਆਪਸ ਦੇ ਵਿੱਚ ਫਿਜ਼ੀਕਲ ਹੋਏ ਸੀ, ਉਹ ਹਜੇ ਪੈਂਟ ਲਾ ਰਿਹਾ ਤੇ ਇਹ ਤੁਰਨ ਦਾ ਨਾਟਕ ਕਰ ਰਹੀ ਹੈ ਵੀ ਮੇਰੇ ਤੋਂ ਚੱਜ ਨਾਲ ਤੁਰਿਆ ਵੀ ਨਹੀਂ ਜਾ ਰਿਹਾ। ਐਸੇ ਪੈਣਗੇ ਪੇਚੇ ਭੁੱਲ ਜਾਣਗੇ ਟਾਈਮ ਤੇ ਚੇਤੇ। ਇਹ ਬਾਈ ਵੈਦ
नया मुकाबला।
ਵੈਦ ਜਸ਼ਨ ਸੰਧੂ ਹੋਣਾਂ ਦੀ ਲਿਖਤ ਆ। ਇਹਨਾਂ ਨੂੰ ਕੀ ਪਤਾ ਪੇਚਾ ਤਾਂ ਹੁਣ ਪਿਆ। ਇਹ ਵੀ ਇਹਨਾਂ ਦੀ ਗੱਲਬਾਤ ਹੈ, ਕਿਉਂਕਿ ਕੁਝ ਸ਼ਬਦਾਂ ਮੈਂ ਮੈਨੂੰ ਬਾਣਾ ਇਜਾਜ਼ਤ ਨਹੀਂ ਦਿੰਦਾ, ਪਰ ਕਾਰਵਾਈ ਬਾਣਾ ਜ਼ਰੂਰ ਕਰੂਗਾ। ਇਹ ਆ ਵੈਦ ਅਮਨਦੀਪ ਸਿੰਘ, ਪੰਜਾਬ ਦਾ ਸਿੱਖ ਨੌਜਵਾਨ ਸਰਦਾਰ ਆ। ਇਹ ਬੰਦਾ ਕਹਿੰਦਾ ਵੀ ਜੇ ਤੁਸੀਂ ਸਾਡਾ ਕੈਪਸੂਲਾ ਦਵਾਈ ਖਾਂਦੇ ਆ ਤੇ ਸੱਸ ਦਾ ਮੂੰਹ ਭੰਨਣ ਵਾਲੀ ਖੁਰਾਕ ਆ ਇਹ। ਇਹਦਾ ਮਤਲਬ ਇਹਦੇ ਮਨ 'ਚ ਇਹ ਆ ਵੀ ਜੇ ਇੱਕ ਵਿਆਹ ਹੋਇਆ ਮੁੰਡਾ ਇਹ ਨਸ਼ਾ ਕਰੂਗਾ, ਇਹ ਮੈਡੀਕਲ ਇਹਨਾਂ ਤੋਂ ਲਊਗਾ ਤੇ ਉਹ ਸੱਸ ਦੇ ਨਾਲ ਵੀ ਸਰੀਰਕ ਸੰਬੰਧ ਬਣਾ ਸਕਦਾ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਉਹ ਸਾਡੀ ਮਾਂ ਵਾ ਵਿਆਹੇ ਹੋਏ ਬੰਦੇ ਦੀ ਉਹ। ਇਹ ਬੀਬੀ ਇਹਨਾਂ ਨਾਲ ਵੀ ਆ। ਲੁਥਰਾ ਜੀ ਪ੍ਰਮੋਸ਼ਨ ਕਰਨ ਦੀ ਗੱਲਬਾਤ ਕਰ ਰਹੇ ਆ ਇਹ ਵੀ ਪ੍ਰਮੋਸ਼ਨ ਕਰਨੀ ਕਿਵੇਂ ਆ। ਪ੍ਰਮੋਸ਼ਨਾਂ ਤੁਹਾਨੂੰ ਇਹਨਾਂ ਦੀਆਂ ਅਸੀਂ ਬਾਅਦ ਚ ਦੱਸਦੇ ਆ। ਇਹ ਕਹਿੰਦਾ ਇੱਕ ਚਮਚ ਲੈ ਲਓ, ਕਰਨ ਤੋਂ ਪਹਿਲਾਂ ਘੰਟਾ ਕੁ, ਦੂਜੀ ਵਾਰ ਕਰਨ ਤੋਂ ਮਨਾ ਨਹੀਂ ਕਰੂਗੀ ਔਰਤ। ਇਹ ਵੈਦ ਅਮਨ ਅਮਨਪ੍ਰੀਤ ਸਿੰਘ। ਚਲੋ ਹੁਣ ਗੱਲ ਆਉਂਦੀ ਹੈ ਇਹਨਾਂ ਦੀ ਗੱਲਬਾਤ ਤੇ, ਤੇ ਉਹ ਜਿਹੜੀ ਮੈਂ ਬੀਬੀ ਦੀ ਤੁਹਾਨੂੰ ਫੋਟੋ ਦਿਖਾਈ ਸੀ ਅਮਨਦੀਪ ਲੁਥਰਾ, ਉਹਦੀ ਦੀਪਿਕਾ ਲੁਥਰਾ ਦੀ, ਉਹਦੇ ਬਾਰੇ ਆਪਾਂ ਹੁਣ ਗੱਲ ਕਰਦੇ ਹਾਂ। ਇਹ ਇਹਨਾਂ ਦੀ ਕਲੈਬ ਕੀਤੀ ਹੋਈ ਆ। ਇਹ ਅੰਮ੍ਰਿਤਸਰ ਦੀ ਵਸਨੀਕ ਆ ਬੀਬੀ ਦੀਪਿਕਾ ਲੁਥਰਾ। ਇਹਦੀ ਥੋੜੀ ਜਿਹੀ ਸਟੋਰੀ ਹੁਣ ਸੁਣਾਉਂਦੇ ਤੁਹਾਨੂੰ। ਹਾਂ, ਕੁਛ ਕੁ ਸਮਾਂ ਪਹਿਲਾਂ ਸਾਨੂੰ ਜਦੋਂ ਪਰਿਵਾਰ ਮਿਲਣ ਆਇਆ ਵੀ ਸਾਡੇ ਜੋ ਦੋ ਬੱਚੇ ਨੇ ਤੇ ਦੋਵੇਂ ਆਪਸ ਫਿਜ਼ੀਕਲ ਰਿਲੇਸ਼ਨ 'ਚ ਨੇ, ਤੇ ਮੁੰਡੇ ਨੇ ਜਦੋਂ ਆਹ ਗੱਲਬਾਤ ਕੀਤੀ, ਅਸੀਂ ਦੀ ਇਹਨਾਂ ਵੈਦਾਂ ਵੂਦਾਂ ਦੀ ਪੈੜ ਨੱਪਣੀ ਸ਼ੁਰੂ ਕਰ ਦਿੱਤੀ ਵੀ ਇਹ ਵੈਦਾਂ ਦਾ ਕਿੱਥੋਂ ਕੰਮ ਚੱਲਦਾ, ਕੀ ਆ ਇਹ, ਲੀਗਲ ਆ, ਅਨਲੀਗਲ ਆ, ਕਾਨੂੰਨੀ ਆ, ਨਹੀਂ ਗੈਰ ਕਾਨੂੰਨੀ ਆ, ਜਾਂ ਇਹਨਾਂ ਨੂੰ ਕਮਾਈ ਕਿੰਨੀ ਆ, ਜਾਂ ਕਿਉਂ ਕਰ ਰਹੇ ਆ। ਕਰਦੇ ਕਰਦੇ ਸਾਨੂੰ ਪ੍ਰਮੋਸ਼ਨ ਵਾਲੇ ਇਹਨਾਂ ਦੀਆਂ ਵੀਡੀਓ ਸ਼ੋਅ ਹੋ ਗਈਆਂ ਤੇ ਪ੍ਰਮੋਸ਼ਨਾਂ ਕਰ ਰਹੀ ਸੀਗੀ ਬੀਬੀ ਦੀਪਿਕਾ ਲੁਥਰਾ ਅੰਮ੍ਰਿਤਸਰ ਤੋਂ। ਇਹਨੇ ਤਿੰਨਾਂ ਚਾਰਾਂ ਵੈਦਾਂ ਦੀ ਪ੍ਰਮੋਸ਼ਨ ਕੀਤੀ ਸੀ।
ਤੇ ਪ੍ਰਮੋਸ਼ਨ ਕੀਤੀ ਤੇ ਅਸੀਂ ਔਨ ਰਿਕਾਰਡ ਗੱਲਬਾਤ ਕਹਿਣਾ ਚਾਹੁੰਦੇ, ਅਸੀਂ ਵੀ ਕਿਸੇ ਗੱਲਬਾਤ ਨੂੰ ਲੈ ਕੇ ਪ੍ਰਮੋਸ਼ਨ ਦੀ ਹੀ ਗੱਲ ਕਰਕੇ ਇਹਨੂੰ ਕੇਰਾਂ ਬੁਲਾ ਲਿਆ ਸੀ ਅੰਮ੍ਰਿਤਸਰ ਸਾਹਿਬ। ਜਦੋਂ ਇਹਨਾਂ ਦੀ ਗੱਡੀ ਆਈ, ਕੈਮਰਾਮੈਨ, ਡਰਾਈਵਰ ਤੇ ਦੀਪਿਕਾ ਲੁਥਰਾ ਖੁਦ ਵਿੱਚ ਸੀ ਤੇ ਮੈਂ ਦੂਰੋਂ ਉਹਨਾਂ ਨੂੰ ਫਤਿਹ ਬੁਲਾਤੀ ਵੀ ਆ ਜਾਓ, ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨੀ ਆ, ਜੋ ਸਾਡੇ ਕੋਲ ਔਨ ਰਿਕਾਰਡ ਆ ਉਹਨਾਂ ਨੂੰ ਵੀ ਪਤਾ ਵੀ। ਭੈਣ ਤੋਂ ਬਿਨਾਂ ਗੱਲ ਨਹੀਂ ਕੀਤੀ, ਫਿੱਟੇ ਮੂੰਹ ਤੱਕ ਗਾਲ ਤੱਕ ਨਹੀਂ ਕੱਢੀ, ਕੁਛ ਨਹੀਂ ਕੀਤਾ, ਬਹਾਇਆ ਉਹਨੂੰ ਸਮਝਾਇਆ ਵੀ ਪਹਿਲੀ ਗੱਲ ਉਹਦੇ ਸਿਰ ਤੇ ਚੁੰਨੀ ਨਹੀਂ ਸੀ, ਗਲ ਚੋਂ ਹਜੂਰੀਆ ਲਾਹ ਕੇ ਉਹਦਾ ਸਿਰ ਢਕਾਇਆ ਵੀ ਤੂੰ ਸਾਡੀ ਭੈਣ ਆ, ਬੈਠ, ਗਲਤ ਰਸਤੇ ਪੈ ਚੱਲੀ ਆ। ਭੈਣੇ, ਪੰਜਾਬ ਦੇ ਵਿੱਚ ਸਾਡੀਆਂ ਮਾਵਾਂ ਨੇ, ਸਾਡੇ ਬਜ਼ੁਰਗਾਂ ਨੇ ਖੂਨ ਡੋਲ੍ਹਿਆ, ਤੁਹਾਨੂੰ ਆਹ ਪ੍ਰਮੋਸ਼ਨਾਂ ਕਰਕੇ ਕੀ ਮਿਲਿਆ? ਕਹਿੰਦੀ ਪੈਸਾ। ਮੈਂ ਕਿਹਾ ਪੈਸੇ ਤੱਕ ਮਤਲਬ ਆ? ਕਹਿੰਦੀ ਉਹਨੇ ਸਿਰ ਮਾਰਤਾ, ਹਾਂਜੀ। ਤੁਸੀਂ ਪ੍ਰਮੋਸ਼ਨਾਂ ਕਰਕੇ ਪੈਸਾ ਕਮਾਇਆ, ਡਾਕਟਰਾਂ ਨੇ ਦਵਾਈ ਵੇਚ ਕੇ ਪੈਸਾ ਕਮਾਇਆ, ਚਾਰ ਜਿਨ੍ਹਾਂ ਨੇ ਖਾਧੀ ਉਹਨਾਂ ਦੇ ਪਰਚੇ ਹੋ ਗਏ ਰੇਪ ਕੇਸਾਂ ਦੇ ਤੇ ਨਸਲਾਂ ਖਰਾਬ ਹੋ ਗਈਆਂ। ਤੇ ਡਰਦੇ ਮਾਰੇ ਉਹਨੇ ਵੀਡੀਓ ਤਾਂ ਡਿਲੀਟ ਕੀਤੀ, ਸਾਡੇ ਨਾਲ ਸਹਿਮਤ ਹੋਈ, ਕਹਿੰਦੀ ਮੈਂ ਵੀਡੀਓ ਪਾ ਦਿੰਨੀ ਆ ਨੈੱਟ ਤੇ, ਰੋ ਰੋਪੀ ਵੀ ਨਹੀਂ, ਵੀਡੀਓ ਪਾ ਦਿੰਨੀ ਆ ਮੈਂ ਨੈੱਟ ਤੇ ਵੀ ਅੱਜ ਤੋਂ ਬਾਅਦ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ, ਮੇਰੇ ਤੋਂ ਭੁੱਲ ਚੁੱਕ ਹੋ ਗਈ, ਮੈਨੂੰ ਮਾਫ ਕੀਤਾ ਜਾਵੇ, ਮੈਂ ਇਸ ਤੋਂ ਬਾਅਦ ਨਹੀਂ ਕਰੂੰਗੀ। ਤੇ ਹਾਲਾਂਕਿ ਮੈਂ ਉਹਨਾਂ ਤੋਂ ਪੈਸੇ ਲਏ ਸੀ, ਮੈਂ ਕਿਹਾ ਪੈਸੇ ਮੋੜਨ ਦੀ ਲੋੜ ਨਹੀਂ ਤੇ ਬੰਦ ਕਰ ਦੇ ਇਸ ਚੀਜ਼ ਨੂੰ, ਹੋਰ ਪ੍ਰਮੋਸ਼ਨਾਂ ਜੋ ਕਰਨੀਆਂ ਗੱਡੀਆਂ ਗੁੱਡੀਆਂ ਜਾਂ ਕਰੀ ਚੱਲੋ ਸ਼ੋਰੂਮਾਂ ਦੀਆਂ। ਉੱਥੋਂ ਜਾ ਕੇ ਮੈਂ ਕਿਹਾ ਤੂੰ ਸਾਡੇ ਜਦੋਂ ਭੈਣ ਹੀ ਕਹਤਾ ਤੈਨੂੰ ਅਸੀਂ ਸ਼ਰਮਿੰਦਾ ਨਹੀਂ ਕਰਨਾ ਚਾਹੁੰਦੇ। ਉਹਨੂੰ ਅਸੀਂ ਇੱਕ ਲੈਟਰ ਦਿੱਤਾ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਉਹ ਲੈਟਰ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਲੁਥਰਾ ਜੀ, ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਆਪ ਜੀ ਨੂੰ ਸਤਿਕਾਰ ਸਹਿਤ ਬੇਨਤੀ ਭੇਜ ਰਿਹਾ ਵਾਂ। ਅਸੀਂ ਕੁਝ ਦਿਨ ਤੋਂ ਇੰਟਰਨੈਟ ਤੇ ਤੁਹਾਡੀਆਂ ਕਾਫੀ ਇਤਰਾਜ਼ਯੋਗ ਵੀਡੀਓ ਦੇਖ ਰਹੇ ਹਾਂ, ਸੰਗਤ ਵੀ ਸਾਨੂੰ ਭੇਜ ਰਹੀ ਆ ਵੀ ਇਹ ਲੜਕੀ ਸੈਕਸ ਵਧਾਉਣ ਵਾਲੀਆਂ ਦਵਾਈਆਂ ਨੂੰ ਪ੍ਰਮੋਟ ਕਰ ਰਹੀ ਆ, ਜੋ ਕਾਫੀ ਇਤਰਾਜ਼ਯੋਗ ਨੇ। ਅਸੀਂ ਪੰਜਾਬ ਦੇ ਵਾਸੀ ਹਾਂ, ਨਿਹੰਗ ਸਿੰਘ ਹਾਂ ਤੇ ਸਾਡਾ ਪੰਜਾਬ ਦੇ ਵਿੱਚ ਵੱਧ ਰਹੇ ਬਲਾਤਕਾਰ ਨੂੰ ਰੋਕਣ ਸੰਬੰਧੀ ਕਾਰਜ ਚੱਲਦੇ ਰਹਿੰਦੇ ਨੇ। ਅਸੀਂ ਦੱਸਣਾ ਚਾਹੁੰਦੇ ਹਾਂ ਇਹ ਵੀਡੀਓ ਚੌਦਾਂ ਪੰਦਰਾਂ ਸਾਲ ਦੇ ਬੱਚੇ ਲਈ ਹਾਨੀਕਾਰਕ ਹੈ, ਜਿਵੇਂ ਕਿ ਤੁਹਾਡੀਆਂ ਵੀਡੀਓ ਵੇਖ ਕੇ ਦਵਾਈਆਂ ਖਾਣਗੇ ਤੇ ਕਾਮ ਵਾਸ਼ਨਾ ਵਧਣ ਲੱਗ ਜੂਗੀ ਤੇ ਬਲਾਤਕਾਰ ਵੱਧਦੇ ਜਾ ਰਹੇ ਆ। ਅਸੀਂ ਉਹਨਾਂ ਨੂੰ ਥੋੜ੍ਹੀ ਦੱਸ ਸਕਦੇ ਸਾਡੇ ਕੋਲ ਕਿੱਦਾਂ ਦਾ ਕੇਸ ਆਇਆ। ਜੋ ਤੁਸੀਂ ਵੀਡੀਓ ਇੰਟਰਨੈਟ ਤੇ ਅਪਲੋਡ ਕੀਤੀਆਂ ਡਿਲੀਟ ਕਰ ਦਿੱਤੀਆਂ ਜਾਣ, ਅੱਗੇ ਤੋਂ ਇਹੋ ਜਿਹੀਆਂ ਵੀਡੀਓ ਨੂੰ, ਦੂਹਰੇ ਮਤਲਬ ਵਾਲੀਆਂ ਵੀਡੀਓ ਨੂੰ ਅਪਲੋਡ ਨਾ ਕੀਤਾ ਜਾਵੇ। ਤੁਸੀਂ ਵੀ ਪੰਜਾਬ ਦੇ ਵਾਸੀ ਹੋ, ਅਸੀਂ ਅਰਦਾਸ ਕਰਦੇ ਹਾਂ ਪੰਜਾਬ ਦੇ ਸਾਰੇ ਨੌਜਵਾਨ ਵੀਰ ਭੈਣ ਵਧੀਆ ਇੱਜ਼ਤਦਾਰ ਕੰਮ ਕਰਨ ਤੇ ਕਮਾਈ ਕਰਨ। ਅਸੀਂ ਨਹੀਂ ਚਾਹੁੰਦੇ ਤੁਸੀਂ ਇਦਾਂ ਦੇ ਕੰਮ ਕਰੋ ਤੇ ਬੱਚਿਆਂ ਦਾ ਨੁਕਸਾਨ ਹੋਵੇ ਤੇ ਤੁਹਾਨੂੰ ਵੀ ਲੋਕ ਗਾਲੀ ਗਲੋਚ ਕਰਨ। ਇਸ ਲਿਖਤ ਨਾਲ ਜੇ ਸਹਿਮਤ ਹੋ ਤੇ ਇਸ ਨੂੰ ਪੋਸਟ ਕੀਤਾ ਜਾਵੇ। ਜੇ ਤੁਸੀਂ ਇਸ ਤੁਸੀਂ ਮਰਿਆਦਾ ਨੂੰ ਤੋੜੋਗੇ ਤੇ ਫਿਰ ਖਾਲਸਾਈ ਮਰਿਆਦਾ ਅਨੁਸਾਰ ਤੁਹਾਨੂੰ ਸਜ਼ਾ ਦਿੱਤੀ ਜਾਵੇਗੀ। ਜੇ ਤੁਸੀਂ ਇਸ ਇਸ ਲਿਖਤ ਨੂੰ ਪੜ੍ਹ ਲਿਆ ਤੇ ਮੰਨ ਲਿਆ ਤੇ ਇਹਨੂੰ ਪੋਸਟ ਕਰ ਦਿੱਤਾ ਜਾਵੇ, ਤੇ ਉਹਨੇ ਸਾਡੇ ਬੈਠੇ ਉਹਨੂੰ ਆਪਣੇ ਇੰਟਰਨੈਟ ਪੇਜ ਤੇ ਪੋਸਟ ਕਰ ਦਿੱਤਾ ਸੀ। ਚਾਹ ਪਾਣੀ ਪਿਆਇਆ, ਤੋਰ ਦਿੱਤੇ ਗਏ, ਮਸਲਾ ਖਤਮ ਕਰ ਦਿੱਤਾ ਗਿਆ। ਇਦੋਂ ਬਾਅਦ ਅਸੀਂ ਉਹਨੂੰ ਇਹ ਵੀ ਕਿਹਾ ਵੀ ਤੇਰਾ ਕਸੂਰ ਨਹੀਂ, ਹੁਣ ਅਸੀਂ ਵੈਦਾਂ ਦੀ ਪੂਛ ਨੱਪਣੀ ਆ ਤੇ ਉਹਨਾਂ ਨੂੰ ਅਸੀਂ ਸਕੈਂਡਲ ਨੂੰ ਖਤਮ ਕਰਨਾ ਚਾਹੁੰਦੇ ਹਾਂ। ਸ਼ਰਮ ਦੀ ਗੱਲ ਆ ਉਸ ਬੀਬੀ ਦੀ, ਅਸੀਂ ਹਜੇ ਮੋਗੇ ਨਹੀਂ ਪਹੁੰਚੇ ਵੀ ਉਹ ਬੀਬੀ ਨੂੰ ਇਸ ਖੇਡ ਚੋਂ ਬਾਹਰ ਕੱਢ ਦਿੱਤਾ ਤੇ ਉਹਦਾ ਸਾਨੂੰ ਫੋਨ ਆਇਆ ਵੀ ਮੈਨੂੰ ਨਹੀਂ ਰੋਕ ਸਕਦੇ ਤੇ ਮੈਂ ਪੁਲਿਸ ਕੰਪਲੇਂਟ ਕਰੂੰਗੀ ਵੀ ਤੁਸੀਂ ਉਹ ਵੀਡੀਓ ਕਿਉਂ ਡਿਲੀਟ ਕਰਵਾਈਆਂ। ਤੇ ਬੇਸਬਾਲ ਦੀ ਉਹਨੇ ਮੈਨੂੰ ਫੋਟੋ ਗੀਤ ਲਾ ਕੇ ਭੇਜੀ ਵੀ। ਇਹ ਤਾਂ ਫਿਰ ਬੀਬੀ ਦੇ ਮਨ ਦੇ ਵਿੱਚ ਵਹਿਮ ਆ ਵੀ ਪਾਣੀ 'ਚ ਰਹਿ ਕੇ ਮਗਰਮੱਛ ਨਾਲ ਦੁਸ਼ਮਣੀ ਪਾਲੀ ਉਹਨੇ। ਚਲੋ ਕੋਈ ਨਾ, ਖੈਰ ਪੁਲਿਸ ਵੀ ਆਪਣਾ ਕੰਮ ਕਰੇ, ਜੋ ਅਸੀਂ ਕੀਤਾ ਉਹਦਾ ਅਸੀਂ ਜਵਾਬਦੇਹੀ ਹੈਗੇ ਆ।
ਹੁਣ ਗੱਲ ਇਹ ਆ, ਜੋ ਗੱਲਾਂ ਬਾਤਾਂ ਅਸੀਂ ਕੀਤੀਆਂ ਉਹ ਸਾਡੀਆਂ ਨਿੱਜੀ ਨਹੀਂ ਹੈਗੀਆਂ, ਤੁਹਾਡੀਆਂ ਪ੍ਰੈਸ ਰਿਪੋਰਟਰਾਂ ਦੇ ਵੀ ਪਰਿਵਾਰ ਨੇ। ਇਸ ਦੇਸ਼ ਦੇ ਵਿੱਚ ਵਸ ਰਹੀ ਜਿਹੜੀ ਪੁਲਿਸ ਆ ਉਹ ਡਿਊਟੀਆਂ ਤੇ ਹੁੰਦੀ ਆ, ਫੌਜੀ ਵੀ ਡਿਊਟੀਆਂ ਤੇ, ਉਹਨਾਂ ਦੇ ਪਿੱਛੇ ਪਰਿਵਾਰਾਂ ਨਾਲ ਕੀ ਹੋ ਰਿਹਾ ਕਿਸੇ ਨੂੰ ਨਹੀਂ ਪਤਾ। ਅਸੀਂ ਇਸ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਆ। ਇਹ ਲੀਗਲ ਨੇ, ਅਨਲੀਗਲ ਨੇ, ਇਹਦਾ ਜਵਾਬ ਡੀਜੀਪੀ ਪੰਜਾਬ ਦੇਵੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇਵੇ ਵੀ ਇਹ ਲੀਗਲ ਆ ਕਿ ਅਨਲੀਗਲ ਆ। ਜਿਹੜੇ ਇਹ ਡਾਕਟਰੀ ਲਾਈਨ ਦੇ ਮੰਤਰੀ ਨੇ ਉਹ ਇਸ ਚੀਜ਼ ਦੀ ਪੁੱਛਗਿੱਛ ਕਰਨ ਵੀ ਇਹ ਕਿਉਂ ਹੋ ਰਿਹਾ ਵਾ। ਜੇ ਇਹ ਲੀਗਲ ਆ, ਕਾਨੂੰਨੀ ਤੌਰ ਤੇ ਸਹੀ ਆ, ਤੇ ਸਾਨੂੰ ਅਸੀਂ ਸਾਡਾ ਪੰਜਾਬ ਸਾਥ ਦੇਵੇ। ਤੇ ਅਸੀਂ ਸਮੂਹ ਪੰਜਾਬ ਦੀਆਂ ਪੰਚਾਇਤਾਂ ਨੂੰ ਬੇਨਤੀ ਕਰਦੇ ਹਾਂ, ਜੇ ਤੁਸੀਂ ਮੇਰਾ ਇਸ 'ਚ ਸਾਥ ਦੇਣਾ ਚਾਹੁੰਦੇ ਆ, ਮੈਂ ਧਰਨੇ ਲਾਉਣ ਵਾਲਾ ਬੰਦਾ ਨਹੀਂ ਹੈ। ਇੱਕ ਮਹੀਨਾ ਪੰਜਾਬ ਪੁਲਿਸ ਨੂੰ ਤੇ ਗਵਰਨਮੈਂਟ ਪੰਜਾਬ ਨੂੰ ਅਸੀਂ ਟਾਈਮ ਦੇਵਾਂਗੇ। ਹਰੇਕ ਜ਼ਿਲ੍ਹੇ ਦੇ ਘੱਟੋ ਘੱਟ ਪੰਜ ਸੱਤ ਸਰਪੰਚ ਤੇ ਉਹਨਾਂ ਦੇ ਪੈਂਚ ਸਾਡੇ ਕੋਲੇ ਆਉਣ, ਆਪਣੇ ਲੈਟਰ ਪੈਡ ਨਾਲ ਲੈ ਕੇ ਆਉਣ, ਉਹਨਾਂ ਨੂੰ ਕੰਪਲੇਂਟ ਅਸੀਂ ਲੈ ਕੇ ਦੇਵਾਂਗੇ ਕਿਵੇਂ ਲਿਖਣੀ ਆ, ਤੇ ਐਸਐਸਪੀ ਸਾਹਿਬ ਨੂੰ ਦੇਣ। ਤੇ ਇੱਕ ਮਹੀਨਾ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਸਾਹਿਬਾਨਾਂ ਦੀ ਵੇਟ ਕਰਾਂਗੇ ਕਿੰਨੇ ਬੰਦਿਆਂ ਤੇ ਇਹਨਾਂ ਤੇ ਵੈਦਾਂ ਦੇ ਉੱਤੇ ਇਨਵੈਸਟੀਗੇਸ਼ਨ ਟੀਮ ਬੈਠਦੀ ਆ, ਇਹਨਾਂ ਦੇ ਪੇਜ ਬੰਦ ਹੁੰਦੇ ਆ। ਤੇ ਲੱਚਰਤਾ ਫੈਲਾਈ ਜਿਹੜੀ ਅਸ਼ਲੀਲਤਾ ਵਿਰੁੱਧ ਜੋ ਕਾਨੂੰਨ ਨੇ, ਗੈਰ ਕਾਨੂੰਨੀ ਢੰਗ ਨਾਲ ਦਵਾਈਆਂ ਵੇਚਣ ਦੇ ਜੋ ਕਾਨੂੰਨ ਨੇ, ਉਹਨਾਂ ਤਹਿਤ ਪਰਚਾ ਦਰਜ ਹੁੰਦਾ। ਜੋ ਵੀਡੀਓ ਨੇ ਬੀਬੀ ਨੇ ਵੀਡੀਓਗ੍ਰਾਫੀ ਕੀਤੀ ਆ, ਉਹਦਾ ਕੈਮਰਾਮੈਨ ਬੀਬੀ ਤੇ ਵੈਦ ਅਸ਼ਲੀਲਤਾ ਫੈਲਾਉਣ ਦੇ ਸਬੰਧ ਦੇ ਵਿੱਚ ਉਹਨਾਂ ਤੇ ਪਰਚਾ ਦਰਜ ਚਾਹੀਦਾ। ਕਿਸੇ ਵੀ ਕੀਮਤ ਤੇ ਇਹਨਾਂ ਦੇ ਨਾਲ ਰਾਜੀਨਾਮਾ ਨਹੀਂ ਚਾਹੀਦਾ, ਚਾਹੇ ਉਹ ਦੋ ਦਿਨ ਜੇਲ੍ਹ ਕੱਟਣ। ਪੁਲਿਸ ਰਿਮਾਂਡ ਦੇ ਉੱਤੇ ਪੁੱਛਗਿੱਛ ਹੋਣੀ ਚਾਹੀਦੀ। ਇਹਨਾਂ ਦੇ ਬੈਂਕ ਅਕਾਊਂਟ ਛਾਣਬੀਣ ਕਰੋ ਵੀ ਇਹ ਇੰਨਾ ਪੈਸਾ ਕਮਾਉਂਦੇ ਆ ਤੇ ਉਹ ਅਸ਼ਲੀਲਤਾ ਫੈਲਾਈ ਜਾਂਦੇ, ਤੁਸੀਂ ਧਿਆਨ ਨਹੀਂ ਦੇ ਰਹੇ ਇਸ ਚੀਜ਼ ਵੱਲ। ਤੇ ਅਸੀਂ ਉਸ ਬੀਬੀ ਨਾਲ ਜੋ ਗੱਲਬਾਤ ਕੀਤੀ ਉਸ ਦਿਨ, ਉਹ ਅਸੀਂ ਤੁਹਾਨੂੰ ਵੀਡੀਓ ਵੀ ਹੈ, ਸਮਾਂ ਆਉਣ ਤੇ ਅਸੀਂ ਉਸ ਚੀਜ਼ ਨੂੰ ਪਾ ਵੀ ਦੇਵਾਂਗੇ। ਤੇ ਚਾਰ ਕੁ ਮਿੰਟ ਦੀ ਆ, ਮੈਂ ਸੁਣਾ ਦਿੰਦਾ ਤੇ ਤੁਸੀਂ ਸੁਣ ਲਓ। ਸਿਰ ਢਕਾ ਰਹੇ ਹਾਂ ਅਸੀਂ ਉਹਨਾਂ ਦਾ।
ਤੁਹਾਨੂੰ ਆਹ ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓ ਜਿਹੜੀਆਂ ਵੀ ਹੈਗੀਆਂ ਵਾ, ਕੀ ਤੁਹਾਨੂੰ ਲੱਗਦਾ ਗੰਦੀਆਂ ਹੈਗੀਆਂ ਕੋਈ?
ਥੱਕ ਥੱਕ ਕੇ ਪਸੀਨੋ ਪਸੀਨ ਹੋ ਜਾਂਦੇ।
ਥੱਕ ਥੱਕ ਕੇ ਪਸੀਨੋ ਪਸੀਨ ਕਾਹਦੇ ਨਾਲ ਹੋਣਗੇ?
ਅਰੇ ਯਾਰ, ਜਿੱਦਾਂ ਹੁਣ ਮੇਰੀ ਪਹਿਲਾਂ ਮੇਰੀ ਚਲੋ
ਯਾਰ ਨਹੀਂ ਕਹਿਣਾ ਮੈਂ, ਠੀਕ ਆ? ਤੁਹਾਡੇ ਭਰਾ ਵਰਗਾ ਨਹੀਂ ਲੈ ਲਓ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਸਿਰ ਤੇ ਚੁੰਨੀ ਲੈ ਲਓ। ਇੱਥੇ ਜਵਾਬ ਦਿਓ, ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਂਦੇ?
ਕੰਮ ਕਰਕੇ ਜਿਮ ਲਾ ਕੇ।
ਕਿਹੜਾ ਕੰਮ? ਅੱਛਾ, ਇਹ ਜਿਮ ਦੀ ਗੱਲ ਆ?
ਪਹਿਲਾਂ ਵੀ ਤਾਂ ਮੈਂ ਜਿਮ ਦੀ ਵੀਡੀਓ ਪਾਈ।
ਪਹਿਲਾਂ ਦੀ ਛੱਡੋ, ਇਹਦੀ ਜਵਾਬ ਦਿਓ, ਇਹ ਤੁਹਾਡੀ ਵੀਡੀਓ।
ਹੁਣ ਮੈਨੂੰ ਇੰਨੀ ਗੱਲ ਤਾਂ ਨਹੀਂ ਨਾ ਪਤਾ ਹੈਗਾ, ਜਿੱਦਾਂ ਤੁਹਾਨੂੰ ਕਹਿੰਦੇ ਆਪਾਂ ਤਾਂ ਕਹਿੰਦੇ ਆਪਾਂ ਉਹਦਾ ਕਰ ਲਈਦਾ ਸਰ।
ਅੱਛਾ, ਨਾਰਮਲ ਆ, ਨਾਰਮਲ ਹੈ। ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਣਗੇ?
ਕੋਈ ਕਮਜ਼ੋਰੀ ਹੈਗੀ ਹੈ? ਕਾਰੀ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ? ਕਰ ਦਾਂਗੇ, ਕਰ ਦਾਂਗੇ।
ਕਿਹੜੇ ਸਾਈਜ਼ ਦੀ ਪ੍ਰੋਬਲਮ ਆ ਬਈ?
ਉਹਨਾਂ ਨੇ ਕਿਹਾ ਹੈ ਜਿੱਦਾਂ ਉਹ ਤਾਂ ਅੱਧੇ ਹੀ ਆਪਾਂ ਬੋਲਦੇ ਹੈਗੇ।
ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ, ਅਗਲੇ ਦੀ ਕਈ ਮੰਨੋਗੇ? ਅਸੀਂ ਕਹਿੰਦੇ ਆ ਖੂਹ ਆ ਇਹ 'ਚ ਲੱਖ ਰੁਪਈਆ ਦਿੰਦੇ ਆ, ਸਾਡੇ ਖੂਹ ਦੇ ਡੂੰਘਾਈ ਮਾਪਣੀ ਆ, ਛਾਲ ਮਾਰਦੇ ਤਾਂ ਉਹਦੇ 'ਚ ਕੈਮਰਾਮੈਨ ਤੁਹਾਡੇ ਨਾਲ ਆ। ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ? ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਹੋਵੇ
ਹੁਣ ਉਹਨਾਂ ਦਾ ਕੰਮ ਹੀ ਉਹ।
ਕੰਮ ਹੈ ਇਹ? ਇਹ ਤਾਂ ਦੇਖੋ, ਇਹ ਤਾਂ ਛੱਡੋ, ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ।
ਟਾਈਮਿੰਗ ਦੀ ਜਾਂ ਫਿਰ।
नींद ना आना।
ਬਾਈ ਸਾਲ ਮੁੰਡੇ ਦੀ ਉਮਰ ਆ।